ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਗੰਡੀਵਿੰਡ। ਗੰਡੀਵਿੰਡ ਪਿੰਡ ਨੂੰ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ, ਕੋਈ ਪੰਜ ਕਿਲੋਮੀਟਰ ਦੀ ਦੂਰੀ ਇੱਥੋਂ, ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਚੋਹਲਾ ਸਾਹਿਬ ਪਿੰਡ ਦੀ ਆ। ਤੇ ਵੀਰ ਦੁੱਲੇ ਉਹਨਾਂ ਦੇ ਕੋਲ ਆਏ ਆ, ਵੀਰ ਬਲਜੀਤ ਸਿੰਘ ਉਹਨਾਂ ਦੇ ਘਰ ਆਏ ਆ। ਦੋਸਤੋ, ਇਸ ਘਰੋਂ ਆਪਾਂ ਤਕਰੀਬਨ ਤੁਹਾਨੂੰ ਰੂਟੀਨ ਦੇ ਵਿੱਚ ਪਸ਼ੂ ਦਿਖਾਉਂਦੇ ਰਹੀਦਾ। ਅੱਜ ਵੀ ਆਪਾਂ ਤੁਹਾਨੂੰ ਟੋਟਲ ਵੈਸੇ ਸੱਤ ਕੁ ਨਗ ਦਿਖਾਉਣੇ ਆ, ਜਿਹਦੇ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਬਿਲਕੁਲ ਤਿਆਰੀ ਵਾਲੀਆਂ ਦੋ ਵਹਿੜਾਂ ਨੇ, ਗੱਭਣ ਤਿਆਰ ਹੀ ਆ, ਇੱਕ ਬਿਲਕੁਲ ਸੱਜਰ ਤਾਜੀ ਸੂਈ ਆ। ਤੇ ਜੇਕਰ ਇੱਧਰ ਮੱਝਾਂ ਦੀ ਗੱਲ ਕਰੀਏ ਤੇ ਦੋ ਮੱਝਾਂ ਆਪਾਂ ਤੁਹਾਨੂੰ ਗੱਭਣ ਦਿਖਾਉਣੀਆਂ, ਪੂਰੀਆਂ ਭਾਰੀਆਂ ਵਜਨ ਲੋਡ ਦੇ ਵਿੱਚ। ਇੱਕ ਵੀਰ ਬਿਲਕੁਲ ਆਪਣੇ ਘਰੋਂ ਜਿਹੜੀ ਇਹ ਝੋਟੀ ਸੇਲ ਕਰਦਾ ਪਿਆ, ਵੈਸੇ ਵਪਾਰ ਲੈਣ ਦਾ ਕੰਮ ਆ। ਪਹਿਲੇ ਨੰਬਰ ਤੇ ਇੱਕ ਝੋਟੀ ਤੁਹਾਨੂੰ ਦਿਖਾਵਾਂਗੇ, ਬੜੇ ਜਾਇਜ਼ ਪੜਤੇ ਵਾਲੀ ਆ, ਮਗਰ ਕੱਟੀ ਆ। ਸੋ ਦੁੱਧ ਦੀ ਸਥਿਤੀ ਇਸ ਵਕਤ ਕਿੰਨੀ ਆ, ਪੂਰੀ ਡਿਟੇਲ 'ਚ ਚੱਲਾਂਗੇ। ਪਿੰਡ ਗੰਡੀਵਿੰਡ ਤੁਸੀਂ ਵਿਜ਼ਿਟ ਕਰ ਲਿਓ, ਠੀਕ ਆ ਜੀ। ਸੋ ਮਰਾਣਾ ਪਿੰਡ ਬਿਲਕੁਲ ਨਜ਼ਦੀਕ ਆ। ਸੋ ਸਾਰੇ ਭਰਾ ਆਪਣੇ ਜਾਣਦੇ ਜਿੱਥੇ ਟਰਾਲੀਆਂ ਬਣਦੀਆਂ ਨੇ, ਵਰਕਸ਼ਾਪਾਂ ਨੇ। ਸੋ ਮਰਾਣਾ ਪਿੰਡ ਲੱਗ ਗਿਆ, ਗੰਡੀਵਿੰਡ ਪਿੰਡ ਅਗਲੇ ਪਾਸੇ ਜਿਹੜਾ ਅੱਡਾ ਆ ਜਾਂਦਾ, ਠੀਕ ਆ ਜੀ। ਬਾਕੀ ਇੱਥੇ ਆਣ ਕੇ ਤਸੱਲੀ ਕਰੋ ਮਾਲ ਦੀ, ਠੀਕ ਆ ਜੀ। ਦੋ ਅਕਤੂਬਰ ਅੱਜ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਮਾਰਨਿੰਗ ਦੇ ਕੋਈ ਨੌ ਸਾਢੇ ਨੌ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਦੁੱਲੇ, ਸਤਿ ਸ੍ਰੀ ਅਕਾਲ ਵੀਰੇ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸੇ ਤਾਂ?
ਐਨ ਗਏ ਹੋ ਗਏ ਜੀ।
ਸ਼ੁਕਰ ਹੈ ਮਾਲਕ ਦਾ। ਓਕੇ ਦੁੱਲੇ ਵੀਰ, ਅੱਜ ਟੋਟਲ ਸੱਤ ਨਗ ਵਿਖਾਉਣੇ ਆਪਾਂ।
ਹਾਂਜੀ ਹਾਂਜੀ ਸੰਧੂ ਸਾਹਿਬ, ਤਿੰਨ ਗਾਈ ਤੇ ਚਾਰ ਦੋ ਮਈਆਂ ਸੂਈਆਂ ਤੇ ਦੋ ਮਈਆਂ ਵੱਡੀਆਂ ਗੱਭਣਾਂ ਤਿਆਰ।
ਹਾਂਜੀ, ਠੀਕ ਆ ਜੀ, ਠੀਕ ਆ। ਤੇ ਪੂਰਾ ਬੰਬੇ ਪਾਸ ਹੀ ਕੰਮ, ਮੁੱਲ ਵੀ ਬਿਲਕੁਲ ਛੋਟੇ ਛੋਟੇ, ਬਿਲਕੁਲ ਛੋਟੇ ਮੁੱਲ ਹੋਣਗੇ।
ਹਾਂ ਬੰਬੇ ਪਾਸ ਹੀ। ਮੁੱਲ ਵੀ ਬਿਲਕੁਲ।
ਕਿਸੇ ਭਰਾ ਨੇ ਵਹਿੜਾਂ ਖਰੀਦਣੀਆਂ ਤੇ ਹਰੇਕ ਵੀਰ ਨੂੰ ਹੁੰਦਾ ਵੀ ਜੇ ਪਸ਼ੂ ਲੈਣਾ, ਕਿਸੇ ਵੀਰ ਦੇ ਦੋ ਚਾਰ ਮਹੀਨੇ ਪਸ਼ੂ ਡੰਗਰ ਮੱਝਾਂ ਸੂਣ ਦੇ ਵਿੱਚ ਪਏ ਹੁੰਦੇ ਆ, ਪੈਸੇ ਥੋੜੇ ਲਾਉਣੇ ਹੁੰਦੇ ਆ, ਤੇ ਬਿਲਕੁਲ ਭਾਅ ਪੜਤੇ ਦੇ ਵਿੱਚ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ। ਪਹਿਲਣ ਵੱਛੀਆਂ ਦਿਖਾਵਾਂਗੇ, ਪਹਿਲਣ ਵੱਛੀਆਂ, ਹਾਂ ਜੋੜੀ ਵਿਖਾਵਾਂਗੇ, ਪਹਿਲਣ ਵੱਛੀਆਂ ਦੀ ਦਿਖਾਵਾਂਗੇ।
ਸੰਧੂ ਸਾਹਿਬ ਵੈੜਾ ਵੀ ਪਹਿਲਣਾ ਹੀ, ਇਹ ਨਹੀਂ ਇਹ ਨਹੀਂ ਪੁਰਾਣੀਆਂ ਕੋਈ ਤੀਜੇ ਚੌਥੇ ਵਾਲਾ ਕੋਈ ਚੱਕਰ ਨਹੀਂ। ਹਾਂਜੀ
ਇੱਕ ਵਹਿੜ ਸੂ ਚੁੱਕੀ ਆ, ਉਹ ਸੂਈ ਥੱਲੇ ਕਿੰਨਾ ਬੋਲਾ ਦੁੱਧ ਆ, ਪ੍ਰੋਪਰ ਡਿਟੇਲ 'ਚ ਚੱਲਾਂਗੇ। ਦੁੱਲੇ ਵੀਰ, ਸ਼ੁਰੂਆਤ ਆਪਾਂ ਕਰਨੀ ਆ ਮੱਝਾਂ ਵਾਲੇ ਪਾਸਿਓਂ ਵੀਰੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਮੱਝਾਂ ਦੀ ਜੇਕਰ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਇੱਕ ਘਰੋਂ ਝੋਟੀ ਸੇਲ ਕਰਦੇ ਜੇ, ਵੈਸੇ ਚਲੋ ਤੁਹਾਡਾ ਵਪਾਰ ਦਾ ਕੰਮ ਆ, ਇਹ ਝੋਟੀ ਤੁਸੀਂ ਘਰੋਂ ਸੇਲ ਕਰਦੇ ਪਏ ਜੇ।
ਹਾਂ ਹਾਂ ਸੰਧੂ ਸਾਹਿਬ, ਇਹ ਝੋਟੀ ਆਪਾਂ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਆ।
ਠੀਕ ਆ ਜੀ,
ਇਸ ਟਾਈਮ ਤੇ ਥੱਲੇ ਦੁੱਧ ਅੱਠ ਤੋਂ ਨੌ ਕਿਲੋ।
ਅੱਠ ਤੋਂ ਨੌ ਕਿਲੋ ਦੁੱਧ।
ਹਾਂਜੀ ਤੇ ਮਿਲ ਹਾਂ ਮਿਲਦੀ ਪਹਾੜੇ ਤੇ ਆ, ਬੱਚਾ ਬਾਅਦ ਚ ਚਗਾਉਣੇ ਇਹਨੂੰ।
ਲਓ ਵੀ ਪੰਦਰਾਂ ਦਿਨਾਂ ਦੀ ਸੂਈ ਆ, ਠੀਕ ਆ। ਇੱਕ ਬੱਚਾ ਬਾਅਦ ਵਿੱਚ ਪਾ ਦੇਣ, ਬੱਚੇ ਨੂੰ ਬਾਅਦ ਵਿੱਚ ਚੁੰਘਾਈ ਦਾ, ਠੀਕ ਆ ਜੀ।
ਹਾਂਜੀ
ਇਹ ਤੁਸੀਂ ਨੋਟ ਕਰ ਲਿਆ ਜੇ। ਓਕੇ ਦੁੱਲੇ ਵੀਰ, ਜਿਵੇਂ ਘਰ ਦੀ ਝੋਟੀ ਆਪਣੀ ਜੰਮੀ ਪਲੀ ਤੁਹਾਡੇ ਹੱਥੀ ਆ, ਮਤਲਬ ਚਵਾਈ ਤੁਸੀਂ ਪੰਦਰਾਂ ਅਠਾਰਾਂ,
ਹਾਂ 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 ਇਹਨੇ ਸੰਧੂ ਸਾਹਿਬ ਬੱਚਾ ਸੂਆ ਜਿੱਦਣ ਸੂਈ ਉਦੋਂ ਤੋਂ ਲਿਆ ਹੀ ਨਹੀਂ, ਮੁੜ ਕੇ ਅਸੀਂ ਦੂਜਾ ਚੋਣ ਉਦਾਂ ਹੀ ਚੋਂਦੇ ਰਹੇ।
ਠੀਕ ਆ।
ਹੁਣ ਵੈਸੇ ਬੱਚਾ ਮਗਰੋਂ ਚੁੰਘਾਉਂਦੀ ਵਧੀਆ।
ਹਾਂ ਬਾਕੀ ਚਲੋ ਇਹ ਵੀ ਆਦਤ ਚੰਗੀ ਹੈ ਵੈਸੇ ਹਨਾ, ਕਈ ਵਾਰ ਦੋ ਮਹੀਨਾ ਤਿੰਨਾਂ ਮਹੀਨਿਆਂ ਬਾਅਦ ਵੈਸੇ ਵੀ ਤਾਂ ਬੱਚੇ ਨੂੰ ਪਾਸੇ ਕਰਨਾ ਹੁੰਦਾ, ਉਹ ਤੋਂ ਬਾਅਦ
ਹਾਂ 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 ਇਹ ਤਾਂ ਇਦਾਂ ਵੀ ਜਿਸ ਤਰ੍ਹਾਂ ਹੁਣ ਪਹਾੜਾ ਪਿਆ ਗਾੜੀ ਇਦਾਂ ਥੱਲੇ ਬਹਿ ਜਾਣਾ ਤੇ ਕੁਛ ਨਹੀਂ ਆਉਂਦੀ।
ਠੀਕ ਆ। ਇਹਨੂੰ ਵੀਰੇ ਖੋਲ ਕੇ ਤੋਰਦੇ ਆ ਜੇ, ਚਵਾਈ ਕੋਈ ਭੂਰ ਛੱਟਾ ਤੇ ਨਹੀਂ, ਪੋਲੀ ਆ ਚੋਣ।
ਨਾ ਨਾ ਸਾਨੂੰ ਚਾਰੇ ਥਣ ਓਕੇ ਐ। ਹੁਣੇ ਤੁਹਾਨੂੰ ਧਾਰਾ ਮਾਰ ਕੇ ਦਿਖਾ ਦੇ।
ਲਓ ਵੀ ਪਹਿਲਣ ਝੋਟੀ ਮੇਰੇ ਭਰਾਵਾਂ ਨੂੰ ਆਪਾਂ ਦਿਖਾ ਰਹੇ ਹਾਂ, ਪਹਿਲਣ ਝੋਟੀ ਚੈੱਕ ਕਰੋ, ਅਠਾਰਾਂ ਵੀਹ ਕੁ ਦਿਨ, ਪੰਦਰਾਂ ਅਠਾਰਾਂ ਕੁ ਦਿਨ ਦਾ ਸਮਾਂ ਹੋ ਗਿਆ, ਕੱਟੀ ਮਗਰ ਆ, ਅੱਠ ਕਿਲੋ ਦੁੱਧ, ਸਿੰਗਲ ਹੱਡੀ, ਬਿਲਕੁਲ ਪਤਲਾ ਪਿੰਡਾ, ਥਣ ਕਰਮ ਵਾਲੇ ਨੂੰ ਮੁੱਠੀ ਮੁੱਠੀ ਲੱਗਾ ਬਿਲਕੁਲ। ਮੇਰਾ ਵੀਰੇ ਇਹਨੂੰ ਕੋਈ ਆਖੇ ਵੀ ਪਹਿਲੇ ਸੂਏ ਆ ਤੇ ਕੋਈ ਥਣ ਛੋਟਾ, ਥਣ ਕਰਮ ਵਾਲੇ ਨੂੰ ਮੁੱਠੀ ਮੁੱਠੀ ਆ। ਅੱਠ ਕਿਲੋ ਦੁੱਧ, ਸੋ ਕਿਤੇ ਨਾ ਕਿਤੇ ਨਿਸ਼ਾਨੀਆਂ ਮਾਰਕਿੰਗਾਂ ਤੁਸੀਂ ਵੇਖੋਗੇ, ਜਿਵੇਂ ਕ੍ਰਾਸ ਦੇ ਵਿੱਚ ਪਸ਼ੂ ਹੋ ਜਾਂਦਾ, ਮਗਰਲੇ ਪੈਰ ਧੋਤੇ ਆ, ਕ੍ਰਾਸ ਬਰੀਡ ਦੇ ਵਿੱਚ ਆ ਜਾਂਦੀ ਆ, ਠੀਕ ਆ ਜੀ। ਮੱਥੇ ਫੁੱਲ ਆ, ਸਿੰਗਲ ਹੱਡੀ ਆ। ਬਾਕੀ ਪਿੱਠ ਪੁੜਾ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਰਹੇ ਆ। ਆਹ ਚੈੱਕ ਕਰੋ ਜੀ। ਆ ਮੋੜ ਲਿਓ ਪਾਸੇ, ਆ ਤੋਰ ਲਓ। ਬਾਕੀ ਉਦੋਂ ਨਾ ਹੈ ਕਰਮ ਵਾਲੀ ਸੀਲ ਸਲਾਗਾ ਤੋਰੇ ਤਾਰੇ ਦੀ ਵੀ ਹੈ ਨਾ।
ਹਾਂ ਹਾਂ ਵਧੀਆ ਸੰਧੂ ਸਾਹਿਬ, ਇਹ ਹੁਣੇ ਆਪਾਂ ਧਾਰਾ ਮਾਰ ਦੇਣੀ ਆ, ਇਦਾਂ ਕੁਛ ਨਹੀਂ ਆਂਦੀ ਇਹ।
ਹਾਂ
ਆਹ ਕੱਟੀ ਆ ਮਗਰੇ ਦੇ।
ਠੀਕ ਆ ਜੀ। ਲਓ ਵੀ ਇਹ ਵੀ ਪਲੱਸ ਪੁਆਇੰਟ ਆ, ਠੀਕ ਆ ਜੀ। ਚਲੋ ਵਾਧੇ ਦਾ ਕੰਮ ਹੈ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਇੱਕ ਵਾਰੀ ਨਿਗਾਹ ਕਢਾ ਦਈਏ। ਆਹ ਦੇਖੋ ਮਗਰ ਕੱਟੀ ਆ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਥਣ ਵਿਖਾ ਰਹੇ ਆ, ਮੁੱਠੀ ਵਾਲਾ ਥਣ ਲੱਗਾ। ਅੱਠ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ ਆ। ਸੋ ਮਗਰ ਕੱਟੀ ਆ ਕਰਮ ਵਾਲੀ ਦੇ, ਠੀਕ ਆ ਜੀ। ਇੱਧਰ ਆਹ ਬੱਚਾ ਦਿਖਾ ਦਿੰਦੇ ਆ ਮਾੜਾ, ਬੱਚੇ ਨੂੰ ਉਠਾ ਦਿਓ ਵੀਰੇ, ਉਠਾ ਦਿਓ ਬੱਚਾ।
ਅਠਾਈ ਮੈਂ
ਆਹ ਦੇਖੋ ਜੀ, ਇਹ ਮਗਰ ਬੱਚਾ, ਠੀਕ ਆ ਜੀ। ਪੰਦਰਾਂ ਅਠਾਰਾਂ ਕੁ ਦਿਨਾਂ ਦਾ ਆਈਡੀਆ ਲਾ ਲਿਓ ਤੁਸੀਂ। ਓਕੇ ਦੁੱਲੇ ਵੀਰ, ਕੀ ਮੁੱਲ ਕੀ ਡਿਮਾਂਡ ਇਸ ਝੋਟੀ ਦੀ ਕਰਦੇ ਆ?
ਡਿਮਾਂਡ ਸੰਧੂ ਸਾਹਿਬ ਇਹਦਾ ਦੇਣ ਲੈਣ ਵਾਲਾ ਮੁੱਲ ਤੇ ਕਰਦੇ ਇਹਦਾ ਸੱਤਰ ਹਜ਼ਾਰ ਰੁਪਈਆ।
ਹਾਂਜੀ,
ਹਾਂ ਨਾ ਇਹ ਆਪਾਂ ਪੈਂਹਠ ਦੀ ਦੇ ਦਿਆਂਗੇ।
ਪੈਂਹਠ ਹਜ਼ਾਰ ਦੇ ਵੀ ਐਨ ਅਖੀਰ ਜਿਹੜੀਆਂ ਆਪਾਂ ਕਸਰਾਂ ਕੁਸਰਾਂ ਕੱਢ ਕੇ ਹਨਾ,
ਹਾਂ ਹਾਂ ਸਭ ਕੱਢ ਕੇ ਤੇ ਉਦਾਂ ਤੁਹਾਨੂੰ ਹੀ ਪਤਾ ਅੱਸੀ ਹਜ਼ਾਰ ਦੀ ਝੋਟੀ ਆ ਸਿਰਫ।
ਨਹੀਂ ਕੱਟੀ ਚੰਗੀ ਆ।
ਹਾਂ ਸਿਰਫ ਇਹੋ ਹੀ ਆ ਵੀ ਆਪਾਂ ਬੱਚਾ ਪਾਇਆ ਨਹੀਂ ਥੱਲੇ ਕਰਕੇ, ਤੇ ਏਦਾਂ ਤੁਹਾਨੂੰ ਆਪਾਂ ਦੋ ਡੰਗ ਚੋਵਾ ਆਵੇ ਭਾਵੇਂ ਕੋਈ ਜਿੱਦਾਂ ਮਰਜੀ ਵੀਡੀਓ ਤੇ।
ਠੀਕ ਆ, ਬਿਲਕੁਲ ਜੀ ਬਿਲਕੁਲ ਠੀਕ ਆ ਵੀਰੇ। ਮਤਲਬ ਇਹ ਨਹੀਂ ਵੀ ਹੋਊਗਾ ਵੀ ਦੂਰੋਂ ਨੇੜੇ ਕੋਈ ਆ ਗਿਆ ਤੇ ਮਤਲਬ ਕਿ ਪਹਾੜਾ ਪਾਇਆ ਕੋਈ ਲੱਤ ਲੁੱਤ ਚੁੱਕ ਜੇ ਹਨਾ।
ਹਾਂ ਹਾਂ ਕੋਈ ਨਾ ਹਾਂ ਨਾ ਕੋਈ ਚੱਕਰ ਨਹੀਂ ਸੰਧੂ ਸਾਹਿਬ, ਏਦਾਂ ਜੋ ਵੀਡੀਓ ਤੇ ਵੀ ਚਵਾ ਦਿਆਂਗੇ।
ਠੀਕ ਹੈ ਭਰਾ। ਲਓ ਵੀ ਐਂਡ ਤੋਂ ਐਂਡ ਜਿਹੜੀ ਦੋਸਤੋ ਅੱਜ ਪੈਂਹਠ ਹਜ਼ਾਰ ਦੀ ਇਹ ਮਿਲ ਜਾਣੀ ਹੈ ਤੁਹਾਨੂੰ।
ਠੰਡੀ ਧੀਰੀ।
ਸੱਤਰ ਹਜ਼ਾਰ ਡਿਮਾਂਡ ਕਰਾ ਲਓ, ਪਝੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਝੋਟੀ ਆ, ਮੂੰਹ ਮੱਥੇ ਦੀ ਚੰਗੀ ਆ। ਸਿੰਘ ਵੀ ਤੁਸੀਂ ਵੇਖੋਗੇ ਬਿਲਕੁਲ ਓਰੀਜਨਲ ਸਿੰਘ ਆ।
ਹਾਂ ਬੋਲੀ ਪਤਲੇ ਚੰਮਦੀ ਆ ਸੰਧੂ ਸਾਹਿਬ।
ਹਾਂ, ਪਤਲੇ ਬਿਲਕੁਲ ਚੰਮਦੀ ਆ, ਪਤਲੇ ਪਿੰਡੇ ਦੀ ਆ, ਲੇਵੇ ਆਰਡਰ ਦੀ ਸਾਫ। ਅੱਗੇ ਨੈਕਸਟ ਆਪਾਂ ਤੁਹਾਨੂੰ ਅਗਲੀ ਆਹ ਤੁਹਾਨੂੰ ਮੱਝ ਦਿਖਾਉਣੇ ਆ ਵੀਰ, ਇਹ ਵੀ ਸੂਈ ਤਾਜੀ ਆ। ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਸੰਧੂ ਸਾਹਿਬ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਬਾਰਾਂ ਦਸ ਦਿਨ ਹੋ ਗਏ ਆ।
ਹਾਂਜੀ ਇਹਦੇ ਮਗਰ ਕੱਟਾ।
ਇਹਦੇ ਮਗਰ ਕੱਟਾ ਆ ਗਿਆ ਹਨਾ। ਇਹ ਇਸ ਵਕਤ ਇਹਦੇ ਥੱਲੇ ਦੁੱਧ ਕਿੰਨਾ ਜੀ?
ਇਹਦੇ ਸੰਧੂ ਸਾਹਿਬ ਦੁੱਧ ਨੌ ਦਸ ਨੌ ਦਸ ਕਿਲੋ ਹੈਗਾ ਇਸ ਟਾਈਮ।
ਨੌ ਦਸ ਕਿਲੋ ਦੁੱਧ।
ਹਾਂ ਚਾਰ।
ਸੂਆ ਹੋਊਗੀ ਤੀਜਾ ਕੁ?
ਹਾਂ ਦੂਜੇ ਲਾ ਲਓ ਤੀਜੇ ਲਾ ਲਓ ਵੈਸੇ ਉਹ
ਠੀਕ ਆ ਜੀ। ਲਓ ਜੀ, ਨੌ ਦਸ ਕਿਲੋ ਦੋਸਤੋ ਦੁੱਧ। ਬਾਕੀ ਫੇਸ ਕੁਆਲਿਟੀ, ਛੋਟਾ ਸਿੰਗ, ਇਹ ਮਗਰ ਕੱਟਾ ਬੱਚਾ ਮੇਲ ਕਾਫ। ਇਧਰੋਂ ਆਪਾਂ ਤੁਹਾਨੂੰ ਥਣ ਲੇਵੇ ਦੀ ਇੱਕ ਵਾਰੀ ਦਿਖਾ ਦਿੰਨੇ ਆ। ਅਗਲੇ ਥਣਾਂ ਦਾ ਸਾਈਜ਼, ਵਿਰਲਵੰਡ ਜਿੰਨੀ ਵੀ ਹੈਗੀ ਆ, ਸਪੇਸ ਗੈਪ ਤੁਹਾਡੇ ਸਾਹਮਣੇ ਕਰ ਦਿੰਦੇ ਆ, ਠੀਕ ਆ ਜੀ। ਨੌ ਕਿਲੋ ਜਾਂ ਨੌ ਤੋਂ ਪਲੱਸ ਦੇ ਥੱਲੇ ਦੁੱਧ ਇਸ ਵਕਤ ਹਾਜ਼ਰ ਹੈਗਾ। ਚਵਾਈ ਦੀ ਵੀਰੇ ਸਾਫ ਸੁਥਰੀ ਆ।
ਐਨ ਸੰਧੂ ਸਾਹਿਬ ਓਕੇ, ਕੋਈ ਭੂਰ ਸੱਟਾ ਆਪਾਂ ਬੈਠੇ ਇੱਥੇ
ਠੀਕ ਹੈ ਜੀ, ਠੀਕ ਆ, ਠੀਕ ਆ ਵੀਰ। ਲਓ ਵੀ ਚਵਾਈ ਦੀ ਜਿਹੜੀ ਦੋਸਤੋ ਇੱਕ ਨੰਬਰ ਆ, ਠੀਕ ਆ ਜੀ।
ਮੋਗੇ ਵਰਗੇ ਆ।
ਚਵਾਈ ਵੀਰਾਂ ਦਾ ਵੀ ਮੋਗੇ ਵਾਲੀ ਆ, ਠੀਕ ਆ। ਇੱਕ ਨੰਬਰ ਚੋਣ ਚਵਾ ਤੇ ਬਿਲਕੁਲ ਪਤਲਾ ਪਿੰਡਾ ਕਰਮ ਵਾਲੀ ਦਾ।
ਖੋਲ ਇਹਨੂੰ ਓਏ।
ਸੂਆ ਦੂਜਾ ਅੰਗ ਕੇ ਕੋਈ ਤੀਜਾ ਅੰਗ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਬਾਕੀ ਇੱਥੇ ਕੋਈ ਆਊਗਾ ਮੇਰਾ ਭਰਾ, ਕੋਈ ਲਾਂਭੇ ਵਾਲੀ ਗੱਲ ਨਹੀਂ ਵੀ ਕੋਈ ਵੀਰ ਨੂੰ ਸੱਦਿਆ ਜਾਵੇ ਇੱਥੇ ਭੂਰ ਛਿੱਟਾ ਮਾਰਦਾ ਨਿਕਲੇ ਥਣ, ਠੀਕ ਆ ਜੀ, ਜਾਂ ਕੋਈ ਬਾਅਦ ਘੱਟ ਥਣਾਂ ਦੀ ਨਿਕਲੇ, ਉਹ ਗੱਲਬਾਤ ਨਹੀਂ।
ਨਾ ਨਾ ਸੰਧੂ ਸਾਹਿਬ ਐਡੀ ਦੂਰ ਆਉਣਾ ਕਿਸੇ ਨੇ ਤੇਲ ਫੂਕ ਕੇ ਆਉਣਾ, ਉਹ ਆਪਾਂ ਕੰਮ ਗਲਤ ਕਰਨਾ ਹੀ ਨਹੀਂ, ਜੋ ਹੋਊਗਾ ਉਹੀ ਦੱਸਾਂਗੇ।
ਬਿਲਕੁਲ ਜੀ ਬਿਲਕੁਲ ਸਹੀ ਆ ਜੀ। ਸੋ ਤੋੜ ਕੇ ਦਿਖਾਉਣੇ ਆ, ਠੀਕ ਆ ਜੀ।
ਪਰ
ਕੱਟਾ ਮਗਰ ਇਹਦੇ। ਬਾਕੀ ਇਹ ਪ੍ਰੋਪਰ ਡਿਟੇਲ ਐ ਇਸ ਮੈਂ ਦੀ, ਇਸ ਵਕਤ ਦੁੱਧ ਦੀ ਤੁਹਾਨੂੰ ਸਥਿਤੀ ਦੱਸ ਹੀ ਦਿੱਤੀ ਆ, ਚਵਾਈ ਚਬੂਈ ਦਾ ਤੁਹਾਨੂੰ।
ਹਾਂ ਠੰਡੀ ਧੀਰੀ ਸੰਧੂ ਸਾਹਿਬ, ਕੋਈ ਭਾਵੇਂ ਚਾਰ ਡੰਗ ਚੋਈ ਜਾਵੇ ਦਿਨ ਦੇ ਵਿੱਚ।
ਹਾਂ ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ। ਸੋ ਚੱਡੇ ਅਲੇਵੇ ਦੀ ਵੀ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ, ਪੱਧਰ ਆ, ਸਿੰਗਲ ਹੱਡੀ ਆ, ਪਤਲਾ ਪਿੰਡਾ, ਬਿਲਕੁਲ ਕਾਗਜ਼ ਵਰਗੀ ਸਕਿਨ ਉੱਤੋਂ ਪਿੰਡੇ ਦੀ। ਹਾਂ, ਲਿਓ ਜੀ। ਸੋ ਟਾਈਮ ਜਿਹੜਾ ਪਹਿਲਾਂ ਵੀ ਆਪਾਂ ਤੁਹਾਨੂੰ ਨੋਟ ਕਰਾਤਾ, ਮਾਰਨਿੰਗ ਦੇ ਟਾਈਮ ਕੋਈ ਦਸ, ਸਾਢੇ ਦਸ, ਦਸ ਕੁ ਵਜੇ ਦੇ ਘਰ ਦੇ ਵਿੱਚ ਇਹ ਆਪਾਂ ਵੀਡੀਓ ਕਵਰ ਕਰਦੇ ਆ। ਟਾਈਮੋ ਟਾਈਮ ਮੇਰਾ ਭਰਾ ਜਦੋਂ ਮਰਜ਼ੀ ਆਣ ਕੇ ਤੁਸੀਂ ਤਸੱਲੀ ਕਰ ਲਿਆ ਜੀ, ਠੀਕ ਆ। ਤੇ ਦੁੱਲੇ ਵੀਰ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ ਆ ਅੱਸੀ ਹਜ਼ਾਰ, ਹਾਂ ਨਾ ਪਝੱਤਰ ਦੀ ਦੇ ਦਿਆਂਗੇ।
ਪਝੱਤਰ ਦੀ?
ਹਾਂਜੀ, ਪਝੱਤਰ ਚ।
ਠੀਕ ਹੈ ਭਰਾ। ਲਓ ਵੀ ਪਝੱਤਰ ਹਜ਼ਾਰ ਦੀ ਜਿੱਥੇ ਮਤਲਬ ਦੇ ਹੀ ਦੇਣੀ ਆ, ਠੀਕ ਆ ਜੀ।
ਹਾਂਜੀ ਹਾਂਜੀ ਸੰਧੂ।
ਹਾਂ ਨਾਲ ਇਹ ਗੱਲਬਾਤ ਆਪਾਂ ਕਰਾਂਗੇ, ਠੀਕ ਆ ਜੀ। ਬਾਕੀ ਕੋਈ ਭਰਾ ਸੌਦਾ ਕਰੇ ਬਿਲਕੁਲ ਪ੍ਰੇਮ ਮੁਹੱਬਤ ਨਾਲ, ਜਿਵੇਂ ਥੋੜੀ ਗੱਲ ਥੋੜੀ ਬਹੁਤੀ ਆਪਾਂ ਗੱਲ ਕਰਦੇ ਨੇ ਵੀ ਸ਼ੋਰ ਛੱਪੇ ਵਾਲੀ ਆ, ਉਹ ਮੌਕੇ ਤੇ ਹੋ ਜਾਊਗੀ।
ਹਾਂ ਹਾਂ ਸੰਧੂ ਸਾਹਿਬ, ਉਨੀ ਕੁ ਮਾਨਤਾਨ ਹੋ ਜੂ, ਜ਼ਿਆਦਾ ਨਹੀਂ।
ਹਾਂਜੀ ਹਾਂਜੀ। ਸੋ ਬਾਕੀ ਚੰਗੇ ਜਾਨਵਰ ਨੇ, ਬਿਲਕੁਲ ਸਾਫ ਸੁਥਰੇ ਪਸ਼ੂ ਆ, ਠੀਕ ਆ। ਅੱਗੇ ਇੱਕ ਮੱਝ ਤੁਹਾਨੂੰ ਗੱਭਣ ਦਿਖਾ ਦਈਏ, ਹਾਈਟ ਕੱਦ ਬੁੱਤ ਵਾਲੀ ਆ, ਵੱਡੀ ਆ, ਢਾਂਚਾ ਢੂੰਚਾ ਚੰਗਾ ਮੈਂ ਦਾ। ਇਹ ਵੀਰ ਅੱਗੇ ਦੁੱਲੇ ਗੱਭਣ ਆ ਗਈ ਆ।
ਹਾਂਜੀ, ਇਹ ਸੰਧੂ ਸਾਹਿਬ ਚੌਦਾਂ ਪੰਦਰਾਂ ਸਰੀ ਮੈਂ ਆ ਵੱਡੀ, ਇਹਨੇ ਤੀਜੇ ਸੂਏ ਸੂਣਾ ਸੰਧੂ ਸਾਹਿਬ।
ਅੱਛਾ ਜੀ, ਤੀਜਾ ਸੂਆ।
ਹਾਂਜੀ, ਠੰਡੀ ਧੀਰੀ ਮੈਂ, ਯਾਨੀ ਕਿ ਥਣ ਲੇਵੇ ਦੀ ਪੱਧਰੀ।
ਠੀਕ ਆ ਵੀਰ। ਬਾਕੀ ਥੱਲੇ ਐਚ ਐਫ ਬਹਿੜਾ ਵਾਂਗੂ ਬਣੀ ਪਈ ਹੈ ਨਾ।
ਹਾਂ ਹਾਂ ਹਾਂ, ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਸੰਧੂ ਸਾਹਿਬ ਇਹਦੀ।
ਲਓ ਵੀ ਐਚ ਐਫ ਬਹਿੜਾ ਵਰਗੀ ਥੱਲਿਓਂ। ਠੀਕ ਆ ਠੀਕ ਆ। ਭਾਂਡਾ ਭੁੰਡਾ ਅੱਗੇ ਚੌਰਸ ਵਾ, ਅੱਗੇ ਖਲਾਰ ਭਾਂਡੇ ਦਾ ਬਹੁਤ ਜ਼ਿਆਦਾ ਹਨਾ।
ਹਾਂ
ਬਾਕੀ ਬੈਕ ਸਾਈਡ ਵੀ ਲੇਵਾ ਕਾਫੀ ਕੱਢੀ ਆਉਂਦੀ ਆ।
ਹਾਂ, ਕੱਦ ਕੱਦ ਬਾਡੀ ਵੀ ਸੰਧੂ ਸਾਹਿਬ ਖੁੱਲੀ।
ਆ ਕੱਦ ਵਜਨ ਪੂਰਾ, ਠੀਕ ਆ ਜੀ। ਉੱਤੋਂ ਪਿੱਠ ਪੁੜੇ ਦੀ ਤੁਹਾਨੂੰ ਵਿਖਾਵਾਂਗੇ ਤਸੱਲੀ ਦੇ ਨਾਲ। ਢਾਂਚਾ ਚੰਗਾ ਸੋਹਣਾ ਮੈਂ ਦਾ, ਵਜਨ ਲੋਡੜ ਆ ਪੂਰੀ, ਛੋਟਾ ਸਿੰਗ, ਬਿਲਕੁਲ ਓਰੀਜਨਲ ਸਿੰਗ ਆ, ਠੀਕ ਆ ਜੀ। ਕੋਈ ਬਣਿਆ ਥਣਿਆ ਸਿੰਗ ਵੀ ਨਹੀਂਗਾ, ਓਰੀਜਨਲ ਹੀ ਆ ਜਿਵੇਂ ਦਾ।
ਹਾਂ, ਜਿਵੇਂ ਹੈਗਾ ਸੰਧੂ ਮਾ ਉਹ ਕੋਈ ਨਿਕਲੂ।
ਹਾਂ ਬਿਲਕੁਲ ਬਿਲਕੁਲ। ਬਾਕੀ ਦੁੱਲੇ ਵੀਰ ਲਾਊਗੀ ਕਰਮਾਂ ਵਾਲੀ ਟਾਪ, ਕੋਈ ਚੌਦਾਂ ਪੰਦਰਾਂ ਬਾਅਦ ਹੀ ਵੱਡੀ ਗੱਲ ਨਹੀਂ ਇਹਦੇ ਲਈ, ਪੂਰੀ ਡਬਲ ਮੱਝ ਆ ਕਰਮਾਂ ਵਾਲੀ।
ਹਾਂ, ਚੌਦਾਂ ਪੰਦਰਾਂ ਕਿਲੋ ਦੁੱਧ ਆਮ ਕੱਢੂਗੀ ਸੰਧੂ ਸਾਹਿਬ।
ਲਓ ਜੀ, ਅਡਰ ਢਾਂਚੇ ਤੋਂ ਤੁਸੀਂ ਇੱਕ ਵਾਰੀ ਨਿਗਾਹ ਮਾਰੋ ਮੇਰੇ ਭਰਾ, ਠੀਕ ਆ ਜੀ। ਲੇਵੇ ਅਡਰ ਨੂੰ ਵੇਖ ਕੇ ਇੱਕ ਵਾਰੀ ਸਾਰੇ ਭਰਾਵਾਂ ਨੇ ਆਈਡੀਆ ਲਾ ਹੀ ਲੈਣਾ। ਚਲੋ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਇਸ ਮੈਂ ਨੂੰ ਆਂਦਾ ਕੁਛ ਨਹੀਂਗਾ। ਆਹ ਵਿਖਾਇਓ ਮਾੜਾ ਜਾਂਦਾ ਫੇਸ ਇਹਨੂੰ। ਆਹ ਲਓ ਜੀ, ਕਰੋ ਚੈੱਕ। ਲਓ ਜੀ, ਠੀਕ ਆ, ਸੋਹਣਾ ਕੱਦ ਵਜਨ ਆ। ਬਾਕੀ ਭਾਂਡਾ ਭੁੰਡਾ ਬਹੁਤ ਖਬਰਦਾਰ ਆ ਥੱਲਿਓਂ ਕਰਮਾਂ ਵਾਲੀ। ਸੋ ਚੰਗੀ ਉਮੀਦ ਆਪਾਂ ਕਰ ਸਕਦੇ ਆ ਵੀਰ ਦੁੱਲੇ, ਲੈ ਜੂਗੀ ਕੋਈ ਦੋ ਚਾਰ ਦਿਨ।
ਹਾਂ ਹਾਂ ਸੰਧੂ ਸਾਹਿਬ, ਇਹਨਾਂ ਨੂੰ ਪੁੜੇ ਸੁੱਟੇ ਆ, ਮੰਨ ਲਾ ਦੋ ਵੀ ਖੜ ਸਕਦੀ, ਤਿੰਨ ਵੀ ਕੱਢ ਸਕਦੀ।
ਹਾਂ ਲੈ ਵੀ ਕਰੋ ਚੈੱਕ ਮੇਰੇ ਭਰਾ, ਠੀਕ ਆ ਜੀ। ਥੋੜੀ ਜਿਹੀ ਵੀਰੇ ਗਾਂਹ ਨੂੰ ਤੋਰ ਲਿਆ ਜੇ, ਧਿਆਨ ਨਾਲ ਇਹਨੂੰ। ਆਹ ਦੇਖੋ, ਲਓ ਜੀ, ਨਹੀਂ ਥੱਲਿਓਂ ਕਾਫੀ ਚੰਗੀ ਆ ਕਰਮਾਂ ਦੀ, ਠੀਕ ਆ। ਸੋ ਬਾਕੀ ਉਮੀਦ ਇਸ ਚੀਜ਼ ਤੋਂ ਹੁੰਦੀ ਆ ਵੀ ਵਿਖਾਲੇ ਵਖੂਲੇ ਤੋਂ ਇੱਕ ਜੱਜਮੈਂਟ ਹੋ ਜਾਂਦੀ ਆ ਵੀ ਚਲੋ ਐਨੀਮਲ ਨੂੰ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ। ਆਹ ਮੋੜ ਲਿਓ।
ਬਹੁਤ ਖੂਬਸੂਰਤ ਚੰਗੀ ਆ, ਠੀਕ ਆ।
ਪਤਲੇ ਪਤਲੇ ਚਮੜੇ ਦੀ ਆ ਸੰਧੂ ਸਾਹਿਬ, ਵੇਖੋ ਕਾਗ ਕਾਗਜ਼ ਵਰਗਾ ਪਤ- ਚਮੜੀ ਆ ਵੇਖੋ।
ਹਾਂ, ਪਿੰਡਾ ਪੁੰਡਾ ਬਿਲਕੁਲ ਪਤਲਾ। ਹਾਂ ਠੀਕ ਆ ਠੀਕ ਆ। ਨਹੀਂ ਦੁੱਧ ਵਾਲੀ ਆ ਕਰਮ ਵਾਲੀ, ਬਾਕੀ ਸੈਂਟਰ ਸੁੰਟਰ ਚੋਂ ਵੀ ਉੱਚੀ ਆ ਪੂਰੀ, ਹੱਡੀ ਹੁੱਡੀ ਵੀ।
ਹਾਂ, ਦੁੱਧ ਵਾਲੀ ਮੈਂ ਜਿਹਨੇ ਘਰੇ ਰੱਖਣੀ। ਹਾਂ, ਹੀੜ ਹਾਈਟ ਆਹ ਚੀਜ਼ ਵੇਖੋ ਸੰਧੂ ਸਾਹਿਬ।
ਹਾਂ ਹਾਂ, ਨਹੀਂ ਚੰਗੀ ਆ, ਪਲੀ ਪਲੀਤੀ ਆ ਕਰਮ ਵਾਲੀ। ਬਾਕੀ ਥਣ ਵੀ ਕੋਈ ਇਹ ਨਹੀਂ ਹੈਗਾ ਗਾ ਵੀ ਬਿਲਕੁਲ ਨੇੜੇ ਕੋਈ ਜੋੜਾ ਥਣ ਆ, ਜੋੜਵਾ ਥਣ ਆ। ਤੇ ਥਣ ਵੀ ਕਾਫੀ ਸੋਹਣਾ, ਸਪੇਸ ਗੈਪ ਵੀ ਚੰਗਾ, ਕੋਈ ਚਾਰ ਚਾਰ ਇੰਚ ਤੇ ਬਿਲਕੁਲ ਚੌਂ ਥਣਾਂ ਦੇ ਵਿੱਚ ਗੈਪ ਆ। ਤੇ ਵੀਰ ਦੁੱਲੇ, ਕੀ ਮੁੱਲ ਕੀ ਡਿਮਾਂਡ ਇਸ ਗੱਭਣ ਮੈਂਹ ਦੀ ਕਰਦੇ ਪਏ ਅੱਜ?
ਸੰਧੂ ਸਾਹਿਬ, ਮੁੱਲ ਤੇ ਇਹਦਾ ਕਰਦੇ ਆ ਇੱਕ ਪੰਦਰਾਂ, ਹਾਂ ਨਾ ਇੱਕ ਦਸ ਦੀ ਦੇ ਦਿਆਂਗੇ।
ਹਾਂਜੀ, ਇੱਕ ਦਸ ਦੀ ਤੇ ਫਾਈਨਲ ਹੀ ਆ ਵੀ ਗੱਲ ਵੀ ਯੈਸ ਨੋ।
ਹਾਂਜੀ, ਫਾਈਨਲੀ ਫਾਈਨਲੀ ਹਾਂ, ਇੱਕ ਦਾ ਇੱਕ ਪੰਦਰਾਂ ਮੁੱਲ, ਹਾਂ ਨਾ ਇੱਕ ਦਸ।
ਠੀਕ ਆ ਭਰਾ। ਹਾਂ ਲਓ ਵੀ ਇੱਕ ਦਸ ਦੀ ਜਿਹੜੀ ਦੋਸਤੋ ਇਹ ਤੁਹਾਨੂੰ ਅੱਜ ਫਾਈਨਲੀ ਜਿਹੜੀ ਇਹ ਮੱਝ ਮਿਲ ਜੂਗੀ, ਠੀਕ ਆ। ਸੋ ਲੈਣ ਦੇਣ ਵਾਲੇ ਰੇਟ ਹੀ ਆ। ਅੱਗੇ ਮੇਰਾ ਭਰਾ ਚਲੋ ਕੋਈ ਜਲ ਪਾਣੀ ਲੈਣਾ ਚਾਹੁੰਦਾ, ਕੋਈ ਸੇਲ ਕਰਨ ਵਾਸਤੇ ਵੀ ਲੈ ਕੇ ਜਾਣਾ ਚਾਹੁੰਦਾ ਤੇ ਗਾਂ ਜਲ ਪਾਣੀ ਵੀ ਦਊਗੀ, ਠੀਕ ਆ। ਸੋ ਮੱਝ ਚੰਗੀ ਆ, ਕੋਈ ਦੁੱਧ ਤੇ ਲਿਆ ਕੇ ਮੇਰਾ ਭਰਾ ਗਾਂ ਸੇਲ ਵੀ ਕਰ ਸਕਦਾ। ਅੱਗੇ ਇੱਕ ਆਪਾਂ ਤੁਹਾਨੂੰ ਨੈਕਸਟ ਦਿਖਾਉਣੇ ਆ, ਠੀਕ ਆ ਜੀ। ਮੱਝ ਇਹ ਵੀ ਗੱਭਣ ਆ, ਇਹ ਵੀ ਤਿਆਰੀ ਤੇ ਆ ਕਰਮਾਂ ਵਾਲੀ, ਠੀਕ ਆ ਜੀ। ਤੇ ਇਹਦਾ ਵੀਰ ਦੁੱਲੇ ਕੀ ਵੇਰਵਾ, ਕੀ ਰਿਕਾਰਡ ਮੈਂ ਇਹਦਾ?
ਇਹ ਸੰਧੂ ਸਾਹਿਬ ਬਾਰਾਂ ਤੇਰਾਂ ਸਰੀ ਮੈਂ ਆ, ਥੋੜੀ ਮਧਰੀ ਡੋਲੀ ਦੀ ਆ।
ਮਧਰੀ ਗੋਡੀ ਡੌਲੀ ਦੀ ਆ ਗਈ। ਹਾਂ ਆ ਹਾਂ ਲੈ ਵੀ
ਹਾਂ, ਛੋਟੀ ਗੋਡੀ ਦੀ ਆ, ਠੰਡੀ ਧੀਰੀ ਦੀ ਇਹ ਵੀ ਮੱਝ, ਇਹ ਵੀ ਬਾਰਾਂ ਤੇਰਾਂ ਕਿਲੋ ਦੁੱਧ ਕੱਢਣ ਵਾਲੀ ਮੈਂ। ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਥੱਲੇ ਹੱਥ ਫੇਰੀ ਜਾਓ।
ਹਾਂ ਲਓ ਜੀ, ਠੀਕ ਆ ਜੀ, ਕਰੋ ਚੈੱਕ, ਠੀਕ ਆ ਜੀ।
ਆ ਲਓ, ਗਾਵਾਂ ਗਾ ਗਾਵਾਂ ਵਰਗੀ ਆ।
ਸੋ ਠੰਡੀ ਮਿੱਠੀ ਆ ਕਰਮ ਵਾਲੀ ਬਹੁਤੀ ਆ, ਵੇਖੋ ਆਹ ਦੇਖੋ।
ਲਓ ਸੰਧੂ ਸਾਹਿਬ,
ਹਾਂ ਠੀਕ ਆ। ਬਾਕੀ ਪੁੱਠਾ ਪਾਠਾ ਬੜਾ ਸੋਹਣਾ, ਜਿਵੇਂ ਗੋਲ ਸਰਾਣੇ ਵਰਗੀ ਆ ਕਰਮ ਵਾਲੀ, ਠੀਕ ਆ।
ਬਾ ਹਾਂ, ਜਿੱਦਾਂ
ਫੇਸ ਕੁਆਲਿਟੀ ਵਿਖਾ ਦਈਏ ਤੁਹਾਨੂੰ, ਆਹ ਵੇਖੋ ਜੀ,
ਨਿੱਗਰ ਨਿੱਗਰ ਮੈਂ ਸੰਧੂ ਸਾਹਿਬ ਪੂਰੀ।
ਮੂੰਹ ਮੱਥੇ ਦੀ ਚੰਗੀ ਆ ਤੇ ਦਿਨ ਸਮਾਂ ਜੇ ਲੈਂਦੀ ਆ ਹਨਾ, ਲੈ ਜੂਗੀ ਅੱਠ ਸੱਤ ਦਿਨ।
ਅੱਠ ਦਿਨ ਲੈ ਜੂ ਸੰਧੂ ਸਾਹਿਬ, ਜ਼ਿਆਦੇ ਨਹੀਂ ਖੜਦੀ, ਹਫ਼ਤਾ ਕੀ ਖੜੂ।
ਠੀਕ ਆ। ਲਓ ਵੀ ਅੱਠ ਸੱਤ ਕੁ ਦਿਨ ਹਜੇ ਦੇ ਪੈਂਡਿੰਗ ਆ, ਠੀਕ ਆ।
ਥੋ
ਬਾਕੀ ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਆ ਜੇ, ਚਲੋ ਕਿ ਮੇਰਾ ਭਰਾ ਦੀ ਨਿਗਰਾਨੀ ਦੇ ਵਿੱਚ ਸਾਂਭੇ ਸਵਾਏ ਜਾ ਕੇ, ਠੀਕ ਆ ਜੀ। ਤੇ ਮੱਝ ਵੀ ਤੁਹਾਨੂੰ ਬਿਲਕੁਲ ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ। ਵਜਨ ਲੋਡ ਪੂਰਾ, ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਹੈ ਵੀ ਮਧਰੀ ਡੋਲੀ ਦੀ ਆ ਤੇ ਓਨੀ ਕਰਮਾਂ ਵਾਲੀ ਜੰਪ ਵਾਲਾ, ਠੀਕ ਆ ਜੀ। ਜੰਪ ਵਾਲਾ ਤੁਸੀਂ ਵੇਖੋਗੇ ਓਨਾ ਹੀ ਜ਼ਿਆਦਾ ਵੀ ਗੋਲ ਹੀ ਹੈ ਚੌਂ ਪਾਸਿਓਂ ਕਰਮਾਂ ਵਾਲੀ, ਠੀਕ ਆ। ਆਹ ਦੇਖੋ, ਆਹ ਦੇਖੋ,
ਧੱਕ ਸੰਧੂ ਸਾਹਿਬ ਥੋੜੀ ਜਿਹੀ ਗਾਂਹ ਕਰਕੇ ਨਾ, ਹਾਂ ਧੱਕ ਬਖਾਲਾ ਥੋੜਾ ਜਿਹਾ ਗਾਂਹ ਕਰਦੀ ਆ, ਬਾਕੀ ਉੱਤੋਂ ਕੱਦ ਬੁੱਤ ਵਜਨ ਪੂਰਾ ਮੈਂ ਦਾ।
ਹਾਂ ਧੱਕ ਦੀ ਥਾਂ ਧੱਕ ਵਿਖਾ ਲਾ ਥੋੜਾ ਗਾਂਹ ਨੂੰ ਆ, ਧੱਕ ਗਾਂਹ ਨੂੰ ਆ। ਹਾਂ ਲੈ ਵੀ ਠੀਕ ਆ ਜੀ,
ਦੁੱਧ ਬਾਰਾਂ ਤੇਰਾਂ ਕਿਲੋ ਦੀ ਇਹਦੀ ਵੀ ਗਰੰਟੀ ਹੋਊਗੀ।
ਠੀਕ ਆ ਠੀਕ ਆ। ਬਾਕੀ ਇਹ ਕਰਮ ਵਾਲੀਆਂ ਨੂੰ ਗੁਣ ਲੱਗਾ ਹੀ ਹੁੰਦਾ ਮਧਰੀ ਗੋਡੀ ਡੌਲੀ ਵਾਲੀਆਂ ਨੂੰ, ਦੁੱਧ ਵਾਲੇ ਪਾਸਿਓਂ ਨਹੀਂ ਭੈੜੀਆਂ ਪੈਂਦੀਆਂ ਛੇਤੀ।
ਹਾਂ
ਹਾਂ ਲਿਓ ਜੀ, ਲਓ ਜੀ। ਇਹ ਦੋਸਤੋ ਇਹਦਾ ਸਰੀਰਕ ਢਾਂਚਾ ਮੈਂ ਇਹਦਾ ਮੂੰਹ ਮੱਥੇ ਦੀ ਤੁਹਾਨੂੰ ਦਿਖਾ ਦਿੱਤੀ ਆ, ਬਾਕੀ ਤੋਰਾ ਤਾਰਾ ਤਸੱਲੀ ਨਾਲ ਤੁਹਾਨੂੰ ਦਿਖਾ ਦਿੱਤਾ। ਇੱਕ ਵਾਰੀ ਥੋੜਾ ਜਿਹਾ ਅੱਗੋਂ ਫਿਰ ਘੁਮਾ ਕੇ ਮਾੜਾ ਗੇੜਾ ਕਢਾ ਦਿਆ ਇਹਦਾ। ਸੋ ਥਣ ਗੁੱਲ ਵਧੀਆ, ਠੀਕ ਆ ਜੀ, ਮੋਟਾ ਥਣ ਆ। ਸੋ ਤਿੱਪਣ ਦੀ ਵੀ ਆਪਾਂ ਉਮੀਦ ਕਰਦੇ ਹਾਂ ਵੀ ਚੰਗਾ ਤਿੱਪਣ, ਕਿਸੇ ਰਕਮ ਦੀ ਪਿੱਛੇ ਭਾਰ ਦੀ ਮੁਸ਼ਕਲ ਨਹੀਂ।
ਹਾਂ, ਪੋਲੀ ਸੰਧੂ ਸਾਹਿਬ ਧੁੱਪ ਕੇ।
ਆਹ ਦੇਖੋ, ਆ ਠੀਕ ਆ, ਆ ਲੈ ਠੀਕ ਆ ਵੀਰ, ਲੈ ਆਓ ਜੀ।
ਓਕੇ, ਜਾਣ ਤੋਂ ਕੋਈ ਨਹੀਂ, ਜਾਣ
ਸੰਧੂ ਸਾਹਿਬ ਤੋਰਾ ਭਲਵਾਨ ਵਾਲਾ ਦਾ।
ਆ। ਬਿਲਕੁਲ ਜੀ ਬਿਲਕੁਲ, ਭਲਵਾਨ ਹੀ ਹੈ ਕਿ ਗੁੰਦੀ ਪਈ ਆ ਕਰਮਾਂ ਵਾਲੀ ਕਿ ਚੰਗੀ, ਚਲੋ ਸੰਭੀ ਸੁੰਭੀ ਆ ਕਿਸੇ ਭਰਾ ਦੇ ਕੋਲੋਂ।
ਹਾਂਜੀ ਹਾਂਜੀ।
ਆ ਲਓ ਜੀ, ਬਹੁਤ ਵਧੀਆ, ਸੋ ਚੰਗੀ ਆ। ਠੀਕ ਹੈ। ਓਕੇ ਦੁੱਲੇ ਵੀਰ, ਕੀ ਲੈਣ ਦੇਣ, ਕੀ ਡਿਮਾਂਡ ਕਰਦੇ ਪਏ ਜੀ?
ਸੰਧੂ ਸਾਹਿਬ ਇਹਦਾ ਦੇਣ ਲੈਣ ਮੁੱਲ ਕਰਦੇ ਇਹਦਾ ਪਚਾਨਵੇਂ ਹਜ਼ਾਰ, ਹਾਂ ਨਾ ਨੱਬੇ ਦੀ ਦੇ ਦਿਆਂਗੇ ਆਪਾਂ ਇਹਨੂੰ।
ਹਾਂ, ਨੱਬੇ ਦੀ, ਤੇ ਜਿਹਨੂੰ ਫੱਬੇ ਫੋਨ ਲਾ ਲੇ ਹੈ।
ਹਾਂ ਨਾ ਹਾਂ ਕੋਈ ਗੱਲ ਨਹੀਂ, ਜੀ ਆਇਆਂ ਨੂੰ ਫੋਨ ਕਰੇ,
ਹਾਂ, ਬਾਕੀ ਨੱਬੇ ਵੀ ਕਰਦੇ ਜੇ ਮਾਨਤਨ ਹੋ ਸਕਦਾ ਆ, ਤੇ ਜੇ ਗੁੰਜਾਇਸ਼ ਵਿੱਚੋਂ ਨਿਕਲਦੀ ਹੋਈ ਤੇ ਕੱਢ ਦਿਆ ਜੇ।
ਕਰ ਦਿਆਂਗੇ ਕਰ ਦਿਆਂਗੇ ਸੰਧੂ ਸਾਹਿਬ ਕੋਈ ਹਜ਼ਾਰ, ਹਾਂ ਕੋਈ ਹਜ਼ਾਰ ਹਜ਼ਾਰ ਪੰਜ ਸੌ ਦਾ ਕਰ ਦਿਆਂਗੇ ਕੋਈ ਹੋਊ ਤੇ।
ਹੈਂ, ਠੀਕ ਹੈ ਭਰਾ। ਲਓ ਵੀ ਦੋਸਤੋ, ਨੱਬਿਓਂ ਵੀ ਕੋਈ ਹਜ਼ਾਰ ਪੰਜ ਸੌ ਦਾ ਵੀਰਾਂ ਦਾ ਵੀ ਮਾਨਤਾਨ ਕਰਦੇ ਆ ਕਿ ਕੋਈ ਬਹੁਤੀ ਵੱਡੀ ਗੱਲਬਾਤ ਨਹੀਂ ਕਿ ਕੋਈ ਭਰਾ ਕਾਲ ਕਰੇ, ਸੰਪਰਕ ਕਰੇ। ਸੋ ਇਹ ਤੁਹਾਨੂੰ ਮੱਝਾਂ ਦਿਖਾਈਆਂ ਨੇ ਆਪਾਂ, ਠੀਕ ਆ ਜੀ। ਤੇ ਇੱਧਰ ਜਿਹੜੀਆਂ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਦੋ ਇੱਧਰ ਪਲੂਣ ਪਹਿਲੇ ਸੂਏ ਗੱਭਣ ਖੜੀਆਂ ਨੇ ਪੂਰੀ ਤਿਆਰੀ ਤੇ, ਇੱਕ ਸੂਈ ਸਵਾਈ ਆ, ਠੀਕ ਆ। ਤੇ ਜਿਹੜੀ ਸੂਈ ਆ ਵੀਰ ਦੁੱਲੇ ਦੀ ਡਿਟੇਲ ਇੱਕ ਵਾਰੀ ਸਾਂਝੀ ਕਰਦੇ ਆ ਜੀ। ਹੈਂ,
ਸੰਧੂ ਸਾਹਿਬ ਇਹ ਆ ਯਾਨੀ ਕਿ ਕੱਲ ਸ਼ਾਮੀ ਸੂਈ ਚਾਰ ਪੰਜ ਵਜੇ, ਠੰਡੀ ਧੀਰੀ ਇਹ ਵੀ, ਵੱਛੇ ਨੂੰ ਜਨਮ ਦਿੱਤਾ ਇਹਨੇ, ਜਿਸ ਤਰ੍ਹਾਂ ਮਰਜੀ ਕੋਈ ਚਵਾਈ ਚਵੂਈ, ਕੋਈ ਜੂੜ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਸੀਲ ਸਾਲ ਹਾਂ ਜਿੱਦਾਂ ਮਰਜੀ।
ਹਾਂਜੀ। ਹੂੰ ਆ ਹਾਂ ਵੀ ਸੀਲ ਸੂਲ ਆ ਪੂਰੀ ਕਰਮ ਵਾਲੀ ਹੈ। ਸੂਏ ਕਿੰਨੇ ਦੂਜੇ?
ਇਹ ਦੂਜੇ ਸੂਏ ਸੰਧੂ ਸਾਹਿਬ ਸੂਈ ਹੈ।
ਦੂਜਾ ਸੂਆ ਤੇ ਮਗਰ ਤੇ ਆਹ ਬੱਚਾ ਆ ਗਿਆ ਜੀ, ਇਹ ਬੱਚਾ ਆ ਗਿਆ ਮਗਰ, ਠੀਕ ਆ ਜੀ।
ਹਾਂ ਵੱਛਾ ਦਿੱਤਾ ਇਹਨੇ
ਸੋ ਬੱਚਾ ਦਿੱਤਾ ਕਰਮ ਵਾਲੀ ਨੇ, ਨਾੜੂਆ ਨਾਲ ਆ ਬੱਚੇ ਦੇ। ਅੱਜ ਦੂਜਾ ਤੀਜਾ ਦਿਨ
ਕੱਲ, ਨਾ ਨਾ ਕੱਲ ਸ਼ਾਮੀ ਸੂਈ ਸੰਧੂ ਸਾਹਿਬ ਤਿੰਨ ਚਾਰ ਵਜੇ।
ਕੱਲ ਸ਼ਾਮੀ ਆ ਵੀ ਦੋ ਕੁ ਚੋ ਚੋਈਆਂ ਹੋ ਗਈਆਂ, ਦੋ ਕੁ।
ਹਾਂ ਕੋ ਰਾਤ ਚ ਹੋਇਆ ਦੋ ਤਿੰਨ ਕਿਲੋ, ਉਹ ਹੁਣ ਚ ਹੋਇਆ ਸੁਬਾਹ।
ਹਾਂ ਠੀਕ ਆ, ਠੀਕ ਆ। ਲਓ ਵੀ ਝੁੰਗੀ ਆ ਗਈ ਆ ਕਰਮ ਵਾਲੀ ਤੇ ਕੱਦ ਵੱਡਾ, ਠੀਕ ਆ, ਵੱਡੇ ਕੱਦ ਦੀ ਆ, ਕੋਈ ਨਿੱਕੀ ਛੋਟੀ ਮੰਨ ਕੇ ਬੇਸ਼ੱਕ ਮੇਰਾ ਭਰਾ ਸੌਦਾ ਨਾ ਕਰੇ ਜੇ, ਪਰ ਮੁੱਲ ਬੜਾ ਛੋਟਾ ਰਹੂਗਾ।
ਬਾਕੀ ਠੰਡੀ ਧੀਰੀ ਵਿਚਾਰੀ ਝੁੰਗੀ ਆ। ਹਾਂਜੀ ਵੱਡੇ ਕੱਦ ਦੀ।
ਇਧਰੋਂ ਤੁਹਾਨੂੰ ਇੱਕ ਵਾਰੀ ਥਣ ਵਿਖਾ ਦਈਏ, ਦੋਹਰਾ ਹੀ ਥਣ ਲੱਗਾ, ਕਿਸੇ ਭੈਣ ਨੇ ਚਵਾਈ ਕਰਨੀ ਆ, ਭਰਾ ਨੇ ਕਰਨੀ ਆ, ਜਿੱਦਾਂ ਮਰਜ਼ੀ।
ਐਦਾਂ ਹੀ ਸੰਧੂ ਸਾਹਿਬ ਆਏ ਮਨੇ ਐਦਾਂ ਹੀ ਬਹਿ ਕੇ ਕੋਈ ਚੱਕਰ ਨਹੀਂ, ਲੈ ਐਦਾਂ ਹੀ ਮੈਂ
ਹਾਂ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ।
ਚਵਾਈ ਚਵਾਈ ਪੱਖੋਂ ਥਣ ਥੁਣੀ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ।
ਹਾਂ ਨਹੀਂ ਚੰਗਾ ਥਣ ਵਧੀਆ ਲੱਗਾ, ਠੀਕ ਆ ਜੀ।
ਹਾਂ ਕੋਈ ਜੂੜ ਦੀ ਭਾਵੇਂ ਪਾਵੇ ਕੋਈ ਨਾ ਪਾਵੇ, ਜੂੜ ਤੋਂ ਬਗੈਰ ਵੀ ਮਿਲੂ ਸੰਧੂ ਸਾਹਿਬ।
ਹਾਂ ਲਿਆਓ ਜੀ, ਖੋਲ ਲਓ ਇਹਨੂੰ ਵੀ। ਸੋ ਵੰਗਾ ਜੂੜ ਪਾਉਣਾ ਪਾ ਲਓ, ਨਹੀਂ ਤੇ ਲੋੜ ਕੋਈ ਨਹੀਂ, ਠੀਕ ਆ।
ਹਾਂ
ਸੋ ਝੁੰਗੀ ਬੈਠ ਤੁਹਾਨੂੰ ਦਿਖਾ ਰਹੇ ਆ ਆਪਾਂ, ਦੂਜਾ ਸੂਆ, ਇਹ ਡਿਟੇਲ ਆ। ਦੋ ਕੁ ਡੰਗ ਦੀਆਂ ਚਵਾਈਆਂ ਹਜੇ ਹੋਈਆਂ ਨੇ, ਕੱਲ ਕੋਈ ਸ਼ਾਮੀ ਸੂਈ ਆ
ਹਾਂ ਜੇਰ ਜੂਰ ਸ਼ਾਮੀ ਓਕੇ ਪਾ ਕੇ ਦੀ ਵੀਡੀਓ ਬਣੀ ਆਪਣੇ ਕੋਲ ਜੇਰ ਜੂਰ ਦੀ, ਜੇ ਕਿਸੇ ਨੇ ਵੇਖਣੀ ਹੋਵੇ ਉਹ ਵੀ ਨਾਲ ਵਿਖਾਵਾਂਗੇ।
ਵੀ ਵੇਖ ਸਕਦਾ ਹਨਾ, ਠੀਕ ਆ ਜੀ।
ਹਾਂਜੀ ਹਾਂਜੀ
ਹਾਂ ਲੈ ਵੀ ਕਰਮਾਂ ਵਾਲੀਏ ਤੁਰ।
ਜਾਣ ਤੇ ਕੱਚੇ।
ਸੋ ਲੇਵਟੀ ਲੂਪਟੀ ਬਿਲਕੁਲ ਜਿਹੜੀ ਨਿੱਕਰ ਆ ਹੈ, ਹਾਂ ਬਿਲਕੁਲ ਫਿੱਟ ਲੇਵੇ ਦੀ ਆ ਕਰਮਾਂ ਵਾਲੀ।
ਹਾਂਜੀ ਹਾਂਜੀ ਪੱਧਰੇ ਚਾਰ ਚਫੇਰੇ ਪੱਧਰੇ ਲੇਵੇ ਦੀ ਹੈ, ਕੋਈ ਵਾਧਾ ਘਾਟਾ ਨਹੀਂ।
ਹਾਂ ਬਾਕੀ ਫਿਰ ਦੁੱਲੇ ਚਲ ਜਿੰਨੇ ਦੀ ਦੇ ਦੇਣੀ ਹੱਕ ਰਸੀ ਨੇ ਕਰੀ ਜਾਣੀ ਇੰਨੇ ਦੀ ਕਰਮ ਵਾਲੀ ਨੇ।
ਹਾਂ ਹਾਂ
ਹਾਂ, ਸੋ ਜਿੱਡਾ ਕਿ ਚਲੋ ਭਾਂਡਾ ਭੁੰਡਾ ਹੈ, ਬਾਕੀ ਜਿੰਨਾ ਕੁ ਦੁੱਧ ਬਾਅਦ ਇਹਨੇ ਚਵਾਉਣਾ ਆ ਚਵਾ ਦੂਗੀ ਹੈ।
ਬਾਰਾਂ ਤੇਰਾਂ ਕਿਲੋ ਦੁੱਧ ਸੰਧੂ ਸਾਹਿਬ ਵਧੀਆ ਚਵਾਈ ਇਹਨਾਂ ਨੇ।
ਠੀਕ ਆ।
ਬਾਕੀ ਜਾਤ ਕੁਆਲਿਟੀ ਵਧੀਆ।
ਹਾਂ, ਗਾਂ ਕਰਮ ਵਾਲੀ ਫਿਰ ਚਲੋ ਵਾਧੇ ਦੀ ਆ, ਨਵਾਂ ਅੰਗੇ ਕਿਹੜਾ ਕਿਤੇ ਹਨਾ ਇਸ ਸੂਬਿਆਂ ਚ।
ਹਾਂ ਹਾਂ ਸਿੰਘ ਨਾ ਹੁੰਦੇ ਤੇ ਆਪਾਂ ਨੂੰ ਵੀ ਪਤਾ ਪੰਜਾਹ ਹਜ਼ਾਰ ਦੀ ਵੈੜ ਆ।
ਹਾਂ, ਲਓ ਵੀ ਲੈ ਵੀਰੇ, ਲਿਆਓ ਮੋੜ ਲਓ। ਠੀਕ ਆ। ਸੋ ਇਹ ਦੋਸਤੋ ਇਸ ਵਕਤ ਬੌਲੇ ਤੇ ਚੱਲਣ ਡਈ ਆ ਕੋਈ।
ਹਾਂ ਹਾਂ ਅੱਜ ਇਹਨੂੰ ਆਪਣਾ ਕੱਲ ਚਾਰ ਵਜੇ ਸੂਈ, ਅੱਜ ਦੂਜੀ ਚਵਾਈ ਹੋਈ ਸੁਬਾਹ ਦੀ।
ਹਾਂ ਹਾਂ, ਬੌਲਾ ਹੋਊਗਾ ਕੋਈ ਛੇ ਸੱਤ ਕਿਲੋ।
ਹਾਂ ਹੋ ਤਿੰਨ ਤਿੰਨ ਕਿਲੋ ਰਾਤ ਚ ਹੋਇਆ, ਤਿੰਨ ਸਵੇਰੇ ਚ ਹੋਇਆ, ਯਾਨੀ ਕਿ ਦਸ ਕਿਲੋ ਦੁੱਧ ਕੱਢ ਜੂਗੀ ਇੱਕ ਅੱਧੇ ਦਿਨ ਦੇ ਵਿੱਚ।
ਠੀਕ ਆ ਵੀਰ। ਹਾਂ ਯਾ ਹਾਂ, ਚਵਾ ਜੂਗੀ ਨੌ ਦਸ ਨੂੰ ਕਰਮ ਵਾਲੀ ਲਾਊਗੀ ਟੱਕਰ ਹੈ।
ਹਾਂ
ਵੀ ਇਹ ਨਹੀਂ ਕਹਿਣ ਦਿੰਦੀ ਵੀ ਪੈਸੇ ਮੰਨ ਲਾ ਵੀ ਜਿੰਨੇ ਲਾਤੇ ਵੀ ਦਸ ਵੀ ਨਹੀਂ ਦਿੰਦੀ।
ਹਾਂ ਤੋਕੜਾ ਤੋਕੜਾਂ ਵਾਲਾ ਭਾ ਸੰਧੂ ਸਾਹਿਬ, ਤੋਕੜਾਂ ਵਾਲਾ।
ਹਾਂ, ਤੋਕੜਾਂ ਦਾ ਰੇਟ ਆ, ਵੈੜ ਸੱਜਰ ਲੈ ਕੇ ਜਾਣਗੇ ਭਰਾ ਆਪਣੇ। ਠੀਕ ਆ। ਤੇ ਕੀ ਮੁੱਲ ਵੀਰ ਦੁੱਲੇ ਕਿੰਨੇ ਦੀ ਦੇ ਦੇ ਰਹੇ
ਹਾਂ ਸੰਧੂ ਸਾਹਿਬ ਮੋਲੇ ਦਾ ਕਰਦੇ ਆਪਾਂ ਪੈਂਤੀ ਹਜ਼ਾਰ, ਹਾਂ ਨਾ ਤੀਹ ਦੀ ਦੇ ਦਿਆਂਗੇ ਆਪਾਂ ਇਹ, ਤੀਹ ਦੀ।
ਆ? ਤੀਹ ਦੀ ਲੈ ਵੀ ਦੇ ਦਿਓ, ਤੀਹ ਦੀ ਦੇ ਦਿਓ।
ਲੁੱਟ ਲਓ ਮੇਲੇ, ਲੁੱਟ ਲਓ ਮੇਲੇ ਵਾਲੀ ਗੱਲ ਹੀ।
ਆ ਮੇਲਾ ਲੁੱਟਣ ਵਾਲੀ ਗੱਲ ਆ। ਠੀਕ ਆ ਜੀ, ਤੀਹ ਹਜ਼ਾਰ ਦੀ ਫਾਈਨਲੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ। ਇੱਧਰ ਇੱਕ ਤੁਹਾਨੂੰ ਨੈਕਸਟ ਆਪਾਂ ਦਿਖਾਉਣੇ ਆ ਜੋੜੀ, ਵੈਸੇ ਗੱਲ ਕਰ ਦਿੰਦੇ ਆ ਜੋੜੀ ਜਿਹੜੀਆਂ ਪਲੂਣ ਵੈੜਾਂ ਨੇ, ਪਹਿਲਾ ਪਹਿਲਾ ਸੂਆ ਵੱਛੀਆਂ ਨੇ ਸੂਣਾ ਤੇ ਤਿਆਰੀ ਤੇ ਖੜੀਆਂ ਨੇ, ਬਸ ਦੋ ਤਿੰਨਾਂ ਦੋ ਤਿੰਨਾਂ ਦਿਨਾਂ ਤੱਕ ਹੀ ਸੂ ਪੈਣਾ ਇਹਨਾਂ ਨੇ। ਤੇ ਇਹ ਜਿਹੜੀ ਆਪਣੇ ਕੋਲ ਵੀਰ ਦੁੱਲੇ ਆ ਜਿਹੜੀ ਡੱਬੀ ਵੈੜ ਏ, ਇਹ ਪਹਿਲਾ ਸੂਆ ਵੀ।
ਹਾਂ ਸੰਧੂ ਸਾਹਿਬ ਇਹ ਵੀ ਪਹਿਲੇ ਸੂਏ ਆ।
ਹਾਂ,
ਥਣ ਲੇਵੇ ਦੀ ਵੇਖ ਬਹੁਤ, ਯਾਨੀ ਕਿ ਥਣ ਵੇਖੋ ਚਵਾਈ ਗਿੱਟ ਗਿੱਟ ਦੀ ਚਵਾਈ ਲੱਗੀ ਹੈ ਥਣ ਦੀ।
ਪੀੜੀ ਤੇ ਪਾਵੇ ਕਹਿ ਦਈਏ ਇਹਨੂੰ ਹੈ।
ਹਾਂ ਇਹ ਨਹੀਂ ਕੋਈ ਲੈ।
ਲੈ ਵੀ ਆ ਪੀੜੀ ਦੇ ਪਾਵੇ ਕਹਿ ਲਓ।
ਹਾਂ
ਬਾਕੀ ਬਲੈਕ ਥਣ ਆ ਗਿਆ, ਮੁੱਠੀ ਮੁੱਠੀ ਥਣ ਲੱਗਾ। ਠੀਕ ਆ ਜੀ, ਕੋਈ ਵੀ ਥਣ ਦੇ ਉੱਪਰ ਵਾਧੂ ਘਾਟੂ ਨਿਸ਼ਾਨ ਨਹੀਂ ਤੁਹਾਨੂੰ ਨਜ਼ਰ ਆਊਗਾ।
ਜਾ ਹਾਂ ਜਾਤ ਕੁਆਲਿਟੀ ਵੀ ਸੰਧੂ ਸਾਹਿਬ ਵਧੀਆ।
ਕੰਪੈਕਟ ਜੈਟਰ ਕਰਮ ਵਾਲੀ ਦਾ। ਸੋ ਨਸਲ ਜਾਤ ਬਿਲਕੁਲ ਤੁਹਾਡੇ ਸਾਹਮਣੇ ਭੋਡੀ ਆ। ਠੀਕ ਆ ਜੀ, ਆਹ ਵੇਖੋ ਬੋਦੀ ਛੋਟਾ ਕੰਨ।
ਹਾਂ ਪੋਡੀ ਠੰਡੀ ਧੀਰੀ ਆ ਇਹ।
ਹਾਂ, ਚਲੋ ਚੰਗੀ ਆ। ਇਹ ਵੀ ਖੋਲ ਕੇ ਵੀਰ ਮਾੜਾ ਜਿਹਾ ਸਾਹਮਣੇ ਪੇਸ਼ ਕਰ ਦਈਏ। ਪਲੂਣ ਪਹਿਲਾ ਸੂਆ ਇਸ ਵੈੜ ਨੇ ਸੂਣਾ, ਸੋ ਤਿਆਰੀ ਤੇ ਆ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾ ਰਹੇ ਹਾਂ। ਠੀਕ ਆ ਜੀ, ਸੋ ਬਾਕੀ ਵੇਖਦੇ ਆ ਸਾਰ ਸਾਰੇ ਭਰਾਵਾਂ ਨੂੰ ਸਮਝ ਆਈ ਜਾਣੀ ਹੈ। ਦਿਨ ਕਰਮ ਵਾਲੀ ਦੋ ਕੱਢ ਜੇ, ਤਿੰਨ ਕੱਢ ਜੇ, ਹਾਂ ਪੰਜ ਵੀ ਕੱਢ ਸਕਦੀ ਹੈ।
ਹਾਂ ਪੰਜ ਵੀ ਕੱਢ ਸਕਦੀ ਸੰਧੂ ਸਾਹਿਬ।
ਲਿਆਓ ਜੀ, ਮੋੜ ਲਓ। ਲਓ ਜੀ, ਠੀਕ ਆ। ਸੋ ਪੰਜ ਕੁ ਦਿਨ ਅਪਰੋਕਸੀਮੇਟਲੀ ਮੰਨਿਆ ਜੇ, ਪੰਜ ਕੁ ਦਿਨ ਹਜੇ ਲੈ ਜਾਣੀ ਸਹੀ ਹੈ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ ਮੰਨ ਲਓ ਪੰਜ ਵੀ ਖੜ ਸਕਦੀ, ਚਾਰ ਵੀ ਖੜ ਸਕਦੀ ਆ।
ਹਾਂ, ਸੋ ਵੈੜ ਦੋਸਤੋ ਚੰਗੀ ਆ ਜੋੜੀ, ਕਿਸੇ ਭਰਾ ਨੇ ਬਿਲਕੁਲ ਜੋੜੀ ਦਾ ਸੌਦਾ ਕਰਨਾ, ਜੋੜੀ ਦਾ ਵੀ ਤੁਸੀਂ ਕਰ ਲਿਆ ਜੇ। ਵੈਸੇ ਆਪਾਂ ਰੇਟ ਜਿਹੜਾ ਸਿੰਗਲ ਸਿੰਗਲ ਤੇ ਤੁਹਾਨੂੰ ਦੱਸ ਦਿੰਨੇ ਆ। ਤੇ ਦੁੱਲੇ ਵੀਰੇ ਇਹ ਵੈੜ ਦਾ ਕੀ ਮੁੱਲ ਰਹੂਗਾ?
ਇਹ ਸੰਧੂ ਸਾਹਿਬ ਵੈੜ ਦਾ ਆਪਾਂ ਮੁੱਲ ਕਰਦੇ ਆ ਦੋ ਘੱਟ ਚਾਲੀ, ਅਠੱਤੀ ਦੀ, ਦੋ ਹਜ਼ਾਰ ਹੋਰ ਮਾਨ ਕਰ ਦਿਆਂਗੇ ਵਿੱਚ, ਛੱਤੀ ਦੀ ਹਾਂ ਨਾ ਮਾਨ ਕਰ ਦਿਆਂਗੇ।
ਆਹ ਅਠੱਤੀ ਦੀ, ਛੱਤੀ ਦੀ ਹੋ ਗਈ। ਠੀਕ ਆ। ਲਓ ਵੀ ਇਹ ਛੱਤੀ ਹਜ਼ਾਰ ਦੀ ਫਾਈਨਲ ਮਿਲ ਜੂਗੀ ਅੱਜ। ਵੱਛੀ ਬੜੀ ਚੰਗੀ ਆ, ਸਾਫ ਸੁਥਰੀ ਆ। ਚਲੋ ਛੱਤੀ ਹਜ਼ਾਰ ਦੇ ਵਿੱਚ ਘਰ ਦਾ ਦੁੱਧ ਪੀਣਾ ਕੋਈ ਬਹੁਤੀ ਵੱਡੀ ਗੱਲ ਨਹੀਂ।
ਹਾਂ ਹਾਂ ਦੁੱਧ ਸੰਧੂ ਸਾਹਿਬ ਪੰਦਰਾਂ ਸੋਲਾਂ ਸਰੀ ਆ, ਪੰਦਰਾਂ ਸੋਲਾਂ ਚਵਾਊਗੀ ਵੈੜ।
ਨੇ ਚਵਾਊਗੀ ਕਰਮ ਵਾਲੀ ਕੇ ਦੁੱਧ ਦੇਊਗੀ।
ਹਾਂ
ਸੋ ਛੱਤੀ ਹਜ਼ਾਰ ਦੀ ਸਿਰਫ ਮਿਲੂਗੀ, ਠੀਕ ਆ। ਇੱਧਰ ਇੱਕ ਤੁਹਾਨੂੰ ਕ੍ਰਾਸ ਬਰੀਡ ਵਿਖਾ ਦਿੰਦੇ ਆ, ਕੋਈ ਸਾਹੀਵਾਲ ਦਾ ਕ੍ਰਾਸ ਬਰੀਡ ਲਾ ਲੇ ਮੇਰਾ ਵੀਰ। ਪਲੂਣ ਪਹਿਲਾ ਸੂਆ ਵੀ ਹੈ ਜੀ।
ਹਾਂ, ਇਹ ਵੀ ਸੰਧੂ ਸਾਹਿਬ ਪਹਿਲੇ ਸੂਏ ਉਹ।
ਲਓ ਵੀ ਇਹ ਵੀ ਕਰਮ ਵਾਲੀ ਪਹਿਲਾ ਸੂਆ ਪਲੂਣ ਹੀ ਆ ਵੱਛੀ। ਥੋੜਾ ਜਿਹਾ ਅੰਗ ਪੱਖ ਨਵਾਂ ਵੱਛੀ ਦਾ, ਉਦਾਂ ਥੋੜਾ ਜਿਹਾ ਜ਼ਿਆਦਾ ਬੰਦਿਆਂ ਦਾ ਕਰਕੇ ਜਿਵੇਂ ਥੋੜੇ ਜਿਹੇ ਦੋ ਚਾਰ ਬੰਦੇ ਉੱਪਰੇ ਖੜ ਜਾਂਦੇ ਆ, ਪਸ਼ੂ ਕਾਹਲਾ ਪੈਣ ਲੱਗ ਪੈਂਦਾ।
ਹਾਂ
ਵੱਛੀ ਵੈਸੇ ਨਵੀਂ ਆ, ਕੂਲੀ ਵੱਛੀ ਆ, ਫੇਸ ਫੂਸ ਕੁਆਲਿਟੀ ਚੰਗੀ ਆ, ਮੂੰਹ ਮੱਥੇ ਦੀ ਚੰਗੀ ਆ, ਜਿੰਨਾ ਵੀ ਆ ਬਿਲਕੁਲ ਛਾਂਟਵਾਂ ਸਰੀਰ।
ਹਾਂ ਹਾਂ, ਠੰਡੀ ਧੀਰੀ ਆ।
ਹਾਂ ਠੀਕ ਆ ਜੀ, ਠੀਕ ਆ।
ਲੱਗੋ ਫੜ।
ਲਓ ਜੀ, ਸੋ ਚਾਰੇ ਥਣ ਲੱਗੇ ਕਰਮ ਵਾਲੀ ਨੂੰ, ਠੀਕ ਆ ਜੀ। ਗੁਲਾਬੀ ਪਿੰਕ ਥਣ ਜਿਵੇਂ ਆਪਾਂ ਕਹਿ ਦਿੰਦੇ ਆ। ਦੇਣੇ ਵੀ ਅਜੇ ਪੰਜ ਚਾਰ ਦਿਨ ਸੂੰਦੀ ਵੀ ਹੈ ਨਾ।
ਹਾਂ, ਲੈ ਜਾਓ ਸੰਧੂ ਸਾਹਿਬ, ਚਾਰ ਪੰਜ ਦੇ ਬਣੂ ਅਜੇ ਹੋਰ ਖੁੱਲੂਗੀ ਵੱਛੀ ਥੱਲਿਓ।
ਹਾਂ ਹਾਂ ਲਓ ਜੀ, ਚਾਰ ਪੰਜ ਕੁ ਦਿਨ ਆਈਡੀਆ।
ਇਹ ਕੱਢੀ ਨਹੀਂ ਕਿਸੇ ਨੇ ਘਰੋਂ ਸੰਧੂ ਸਾਹਿਬ, ਥੋੜੀ ਜਿਹੀ ਕਾਲਾਪਨ ਵਿਖਾਉਂਦੀ ਥੋੜਾ ਜਿਹਾ।
ਹਾਂ ਹੋ ਜੂਗੀ ਸੈੱਟ, ਚਵਾਈਆਂ ਚੁਵਾਈਆਂ ਜਾ ਕੇ ਕਰਮ ਵਾਲੀ ਪਤਾ ਲੱਗ ਜਾਣਾ ਇਹਨੂੰ ਵੀ ਕਰਮ ਵਾਲੀ ਨੂੰ ਵੀ ਦੁੱਧ ਦੇਣਾ ਮੈਂ, ਹਨਾ।
ਹਾਂ ਜੋ ਹਾਂ ਹਾਂ,
ਹਾਂ ਬਿਲਕੁਲ। ਸੋ ਪਲੂਣ ਪਹਿਲਾ ਸੂਆ ਦੋਸਤੋ ਵੱਛੀ ਤੁਹਾਨੂੰ ਜਿਹੜੀ ਆਪਾਂ ਦਿਖਾ ਰਹੇ ਆ, ਬਿਲਕੁਲ ਲਵੀ ਕੂਲੀ ਵੱਛੀ ਆ, ਕੋਈ ਪੱਕੜ ਜੀ ਉਮਰ ਦੀ ਨਹੀਂ ਗੀ। ਵੈਸੇ ਚਲੋ ਸਾਰੇ ਭਰਾਵਾਂ ਨੂੰ ਇੱਕ ਵਾਰੀ ਪਤਾ ਲੱਗ ਹੀ ਜਾਣਾ ਚਿਹਰੇ ਮੋਹਰੇ ਤੋਂ। ਦੋ ਚਾਰ ਪੰਜ ਜਿੰਨੇ ਵੀ ਦਿਨ ਲੈ ਜੇ, ਠੀਕ ਆ ਜੀ, ਉਨੀ ਚੰਗੀ ਗੱਲ ਆ ਵੀ ਥੱਲਿਓਂ ਕਰਮ ਵਾਲਾ ਪਸ਼ੂ ਚੰਗਾ ਬਣ ਜਾਂਦਾ, ਤਿਆਰ ਹੋ ਜਾਂਦਾ। ਸੋ ਤਿਆਰੀ ਕਰਕੇ ਸੂਵੇ, ਠੀਕ ਆ ਜੀ, ਆਪਦੇ ਪੂਰੇ ਗਿਣੇ ਮਿੱਥੇ ਦਿਨਾਂ ਦੇ ਉੱਤੇ ਤੇ ਫਿਰ ਸਵਾਦ ਆਉਂਦਾ। ਆਹ ਵੇਖੋ ਜੀ, ਬਾਕੀ ਉਤੋਂ ਚਮਕ ਦਮਕ ਕਰਮ ਵਾਲੀ ਦੀ ਬੜੀ ਆ, ਸ਼ਾਈਨਿੰਗ ਸ਼ੂਨਿੰਗ ਪਿੰਡਾ ਪੂਰਾ ਕਰਦਾ ਪਿਆ, ਕੋਈ ਵਾਧੂ ਘਾਟੂ ਨਿਸ਼ਾਨ ਨਾ ਤਾਂ ਪਿੰਡੇ ਤੇ ਆ ਤੇ ਨਾ ਹੀ ਥਣ ਦੇਵੇ ਤੇ ਆ। ਸੋ ਜਿੰਨੀ ਵੀ ਆ ਸਾਫ ਸੁਥਰੀ ਆ, ਅੱਜ ਬਿਲਕੁਲ ਜਾਇਜ਼ ਜੈਨੂਅਨ ਰੇਟ ਦੇ ਉੱਤੇ ਤੁਹਾਨੂੰ ਮਿਲ ਜੂਗੀ। ਕਿਉਂ ਮਾਲ ਜਿਹੜਾ ਦੋਸਤੋ ਪਹਿਲਾਂ ਵੀ ਜਿੰਨੇ ਵੀ ਆਪਾਂ ਪਸ਼ੂ ਤੁਹਾਨੂੰ ਦਿਖਾਏ ਆ, ਮਾਲ ਪਹਿਲਾਂ ਸਾਰਾ ਸਾਫ ਸੁਥਰਾ ਤੇ ਜਾਇਜ਼ ਰੇਟਾਂ ਤੇ ਆ। ਇਹ ਵੀ ਵੱਛੀ ਬਿਲਕੁਲ ਜਾਇਜ਼ ਰੇਟ ਆ। ਫਿਰ ਦੁੱਲੇ ਕੀ ਲੈਣ ਦੇਣਾ
ਇਹਦਾ ਸੰਧੂ ਸਾਹਿਬ ਡਿਮਾਂਡ ਕਰਦੇ ਆਪਾਂ ਤੀਹ ਹਜ਼ਾਰ, ਤੀਹ ਚੋਂ ਦੋ ਹਜ਼ਾਰ ਹੋਰ ਮਾਨਤਾਨ ਕਰ ਦਿਆਂਗੇ, ਅਠਾਈ ਦੀ ਦੇ ਦਿਆਂਗੇ।
ਦੇ ਦਈਏ ਕਿੱਥੇ ਕਾ? ਅਠਾਈ ਦੀ, ਅਠਾਈ ਦੀ ਦੇ ਦਿਓ।
ਹਾਂ,
ਲਓ ਵੀ ਅਠਾਈ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ, ਪੂਰੀ ਕਰਮਾਂ ਵਾਲੀ ਆਵਾਂ ਧਾਵਾਂ ਤੇ ਆਉਂਦੀ ਜਾਂਦੀ ਹੈ ਦੋ ਚੌਂ ਦਿਨਾਂ ਤੱਕ। ਇਧਰੋਂ ਇੱਕ ਵਾਰੀ ਮਾਰੋ ਨਿਗਾਹ ਮੇਰੇ ਵੀਰ, ਆਹ ਦੇਖੋ ਥੋੜਾ ਜਿਹਾ ਆਪਾਂ ਜ਼ੂਮ ਕਰਕੇ ਲਾਗਿਓ ਤੁਹਾਨੂੰ ਥਣ ਲੇਵਾ ਵਿਖਾ ਦਿੰਦੇ ਆ ਵੀ ਆਹ ਥਣ ਦਾ ਸਾਈਜ਼, ਇਹ ਸ਼ੇਪ ਆ, ਇਹ ਵਿਰਲ ਵੰਡ ਜੇ, ਠੀਕ ਆ। ਹਾਂ ਸੋ ਚੱਡਾ ਚੁੱਡਾ ਕਰਮ ਵਾਲੀ ਝੋਲੀ ਝਾਲੀ ਥੱਲਿਓਂ ਬਣਾਈ ਆਉਂਦੀ ਆ ਚੰਗੀ। ਆਹ ਦੇਖੋ,
ਨੋ ਸੰਧੂ ਸਾਹਿਬ, ਕੋਈ ਠੰਡੀ ਧੀਰੀ ਉਹੋ ਜਿਹੀ ਕੋਈ ਨਹੀਂ ਗੀ।
ਠੀਕ ਆ, ਠੀਕ ਆ, ਠੀਕ ਆ, ਓਕੇ।
ਨੋ।
ਇਹ ਦੁੱਲੇ ਵੀਰ ਅੱਜ ਆਪਣੇ ਕੋਲ ਨਗ ਨੇ ਟੋਟਲ ਸੱਤ।
ਹਾਂ ਸੰਧੂ ਸਾਹਿਬ, ਸੱਤ ਲੱਖ ਆਪਣੇ ਕੋ ਚਾਰ ਮੱਝਾਂ, ਦੋ ਗੱਭਣਾ, ਦੋ ਸੂਈਆਂ, ਇੱਕ ਗਾਂ ਸੂਈ, ਦੋ ਗੱਭਣਾ ਗਾਈ।
ਆ ਆ।